ਪੰਚਾਇਤ ਸਾਰੀ ਹੁਣ ਦੇਖ ਲਓ। ਹਾਂ, ਆ ਬਈ ਇੱਥੇ ਮਿਣਤੀ ਲਿਆਂਦੀ ਏ ਕਰਕੇ ਤੇ ਆ।
ਇੱਕ ਮਿੰਟ, ਇੱਕ ਮਿੰਟ।
ਜ਼ਮੀਨ 'ਚ ਮਾਈਨਿੰਗ ਕੀਤੀ ਏ, ਆ ਹੁਣ ਨਾਲ ਹੀ ਢੇਰ ਮਿੱਟੀ ਦਾ ਲੱਗਾ ਹੋਇਆ ਹੈ, ਜਿਹੜੀ ਅਸੀਂ ਮਿੱਟੀ ਵੀ ਬਾਹਰੋਂ ਸਟਵਾਈ ਏ ਜਾਂ ਕੁਛ ਨੀਹਾਂ ਦੇ ਵਿੱਚ ਨਿਕਲੀ, ਅਸੀਂ ਉਹ ਮਿੱਟੀ ਜਿਹੜੀ ਹੈਗੀ ਏ ਪਰ ਆਦਾ ਜਿਹੜਾ ਜਿੰਨਾ ਇਹਨਾਂ ਨਜਾਇਜ਼ ਮਾਈਨਿੰਗ ਦਾ ਧੰਦਾ ਕੀਤਾ ਹੈ, ਅਸੀਂ ਉਸ ਦੀ ਭਰਪਾਈ ਕਰਨ ਵਾਸਤੇ ਉਹ ਮਿੱਟੀ ਅਸੀਂ ਪਰਾਂ। ਬਣਦੀ ਕਾਰਵਾਈ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਔਰ ਸਿਵਲ ਪ੍ਰਸ਼ਾਸਨ ਤੋਂ ਮੈਂ ਜਿਹੜੀ ਵੀ ਕਾਨੂੰਨ ਰਾਹੀਂ ਬਣਦੀ ਏ, ਉਹ ਉਹਦੇ ਤੇ ਕਾਰਵਾਈ ਜ਼ਰੂਰ ਕਰਵਾਵਾਂਗਾ।
ਬੂਟਿਆਂ ਦੀ ਕਾਰਵਾਈ ਕੀਤੀ ਜਾਵੇ ਉਹਨਾਂ ਤੇ, ਜਿਹੜੇ ਪੁੱਟੇ ਪੱਟੇ ਨੇ ਨਾ ਜਿਨ੍ਹਾਂ ਨੇ।
ਜੀ, ਹੋਰ ਕੀ ਕਹਿਣਾ ਚਾਹੁੰਦੇ ਜੀ?
ਆਹ ਦਰਖਤ ਪਾੜਤੇ ਨੇ, ਆ ਪੰਦਰਾਂ ਸੋਲਾਂ ਦਰਖਤ ਹੈਗੇ ਸੀ ਅਮਰੂਦਾਂ ਦੇ।
ਜੀ।
ਇਹ ਤਾਂ ਵਿਚਾਰਾ ਗਰੀਬਾਂ ਨੇ ਪਾਲ ਕੇ ਨਿੱਕੇ ਨਿੱਕੇ ਲਿਆਂਦੇ ਨੇ, ਪਾਲ ਕੇ ਤੇ ਤਗੜੇ ਕੀਤੇ ਨੇ।
ਪੰਚਾਇਤ ਸਾਰੀ ਹੁਣ ਦੇਖ ਲਓ। ਹਾਂ, ਆ ਬਈ ਇੱਥੇ ਮਿਣਤੀ ਲਿਆਂਦੀ ਏ ਕਰਕੇ ਤੇ ਆ।
ਇੱਕ ਮਿੰਟ, ਇੱਕ ਮਿੰਟ।
ਨਹੀਂ, ਉਹ ਉਹ ਟੋਏ ਪਰ ਕਰਦੇ।
ਓ ਯਾਰ, ਨਾ ਮੂੰਹ ਚੁੱਪ ਕਰ ਇੱਕ ਮਿੰਟ।
ਪਰਾਂ ਪੂਰੀਆਂ ਕਰ ਲਵਾਂਗੇ।
ਕੀ ਨਾਮ ਹੈ ਤੁਹਾਡਾ ਜੀ?
ਗੁਰਬਚਨ ਸਿੰਘ।
ਪਿੰਡ 'ਚ ਜੋ ਪੈਲਸ ਬਣ ਰਿਹਾ ਸੀ, ਇਹਦੇ ਰੋਕ ਲਾ ਦਿੱਤੀ ਗਈ ਹੈ, ਕੀ ਕਾਰਨ ਹੈ?
ਇਹ ਦੇਖੋ ਜੀ, ਹੈਗਾ ਤਾਂ ਪਿੰਡ ਦਾ ਸਾਂਝਾ ਕੰਮ ਸੀ ਤੇ ਅਸੀਂ ਨੀਆਂ ਨੂੰਆਂ ਤਾਂ ਆਦੇ ਜਿੱਥੇ ਪੰਚਾਇਤੀ ਦੀ ਹੱਦਾਂ ਦੀ ਉੱਥੇ ਕੱਢੀ ਅਸੀਂ।
ਜੀ। ਜੀ।
ਬਾਕੀ ਚਲ ਜੇ ਉਹਨਾਂ ਨੂੰ ਸ਼ੱਕ ਲੱਗਦਾ ਤਾਂ ਆਦੀ ਮਿਹਨਤੀ ਕਰ ਲੈਣ।
ਜੀ।
ਜਿੱਥੇ ਆਦੀ ਫੁੱਟ ਅਸੀਂ ਪੰਚਾਇਤੀ ਲੈਵਲ ਤੇ ਸਰਬਸੰਮਤੀ ਨਾਲ ਦ- ਫੁੱਟ ਦਾ ਹੋਰ ਵੀ ਛੱਡ ਦਿਆਂ। ਧੰਨਵਾਦ।
ਹਾਂਜੀ ਸਰਪੰਚ ਸਾਹਿਬ, ਜੋ ਪੈਲਸ ਬਣ ਰਿਹਾ ਸੀ ਰੋਕ ਲਾਈ ਗਈ, ਇਹਦੇ ਕੀ ਕਾਰਨ ਹੈ ਜੀ?
ਸਰ, ਰੋਕ ਜਿਹੜੀ ਇਹਨਾਂ ਲਾਈ ਏ, ਜਿਹੜੇ ਨਾਲ ਦੇ ਖੇਤ ਵਾਲੇ ਨੇ, ਇਹਨਾਂ ਨਜਾਇਜ਼ ਆ ਤੇ ਖੱਲਰ ਪਾਇਆ ਹੈ, ਜੋ ਕਿ ਜਿਹੜਾ ਅਸੀਂ ਪੈਲਸ ਦਾ ਕੰਮ ਸੀ ਸਰਕਾਰੀ ਤੌਰ ਤੇ ਕਰਾ ਰਹੇ ਹਾਂ, ਉਹਦੇ ਵਿੱਚ ਇਹਨਾਂ ਵਿਘਨ ਪਾਇਆ ਹੈ। ਮੈਂ ਤਾਂ ਪ੍ਰਸ਼ਾਸਨ ਅੱਗੇ ਬੇਨਤੀ ਕਰਨਾ ਆ ਵੀ ਇਹਨਾਂ ਤੇ ਜਿਹੜੀ ਬਣਦੀ ਹੈ, ਜਿਹੜਾ ਸਾਡਾ ਇਹਨਾਂ ਪੰਚਾਇਤ ਦੇ ਕੰਮ 'ਚ ਵਿਘਨ ਪਾਇਆ, ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਔਰ ਦੂਸਰਾ, ਇਹਨਾਂ ਮੇਰੇ ਤੇ ਇੱਕ ਦੋਸ਼ ਲਾਇਆ ਵੀ ਇਹਨਾਂ ਕੋਈ ਰੇਤ ਕੱਢੀ ਏ। ਉਹ ਆ ਤੁਸੀਂ ਕੈਮਰੇ ਦੇ ਸਾਹਮਣੇ ਆ ਬਿਲਕੁਲ ਚਿੱਟੀ ਰੇਤ ਨਿਕਲੀ ਹੋਈ ਏ। ਇਹ ਅਸੀਂ ਨੀਹਾਂ ਦੇ ਵਿੱਚੋਂ ਜਿੰਨੀ ਰੇਤ ਨਿਕਲੀ ਏ, ਜਿੰਨੀ ਰੇਤ ਨਿਕਲੀ ਏ, ਮੈਂ ਆ ਸਾਈਡ ਤੇ ਲਗਵਾ ਰੱਖੀ ਏ, ਕਿਉਂਕਿ ਅਸੀਂ ਕਿਤੇ ਰਾਹ- ਅਹ ਜਿੱਥੇ ਸਰਕਾਰੀ ਮਾਈਨਿੰਗ ਹੋ ਰਹੀ ਹੈ ਜਾਂ ਜਿੱਥੋਂ ਰੇਤਾ ਨਿਕਲ ਰਿਹਾ ਹੈ, ਉੱਥੋਂ ਅਗਰ ਅਸੀਂ ਰੇਤਾ ਇੰਨੀ ਦੂਰੋਂ ਮੰਗਵਾਉਂਦੇ ਹਾਂ ਤਾਂ ਸਾਨੂੰ ਕਾਫੀ ਜ਼ਿਆਦਾ ਲੇਬਰਾਂ ਪੈਂਦੀਆਂ ਨੇ। ਮੇਰਾ ਮੇਰਾ ਸੋਚ ਆਹੀ ਹੈਗੀ ਏ ਵੀ ਜਿੰਨਾ ਵੀ ਇਸ ਪੈਲਸ ਤੇ ਪੈਸਾ ਲੱਗਣਾ ਹੈ, ਉਹਦੇ ਵਿੱਚ ਜਿੰਨੀ ਵੱਧ ਤੋਂ ਵੱਧ ਬਚਤ ਹੋ ਸਕਦੀ ਏ, ਬਚਤ ਕੱਢ ਕੇ ਜਿੰਨਾ ਵੀ ਸਾਡੇ ਕੋਲ ਆਹ ਨੀਹਾਂ ਵਾਸਤੇ ਰੇਤਾ ਨਿਕਲਿਆ, ਅਦਰ ਸਿਰਫ ਨੀਹਾਂ 'ਚ ਜਿੰਨਾ ਰੇਤਾ ਨਿਕਲਿਆ ਉਹੀ ਅਸੀਂ ਇਸਤੇਮਾਲ ਕਰਨਾ ਹੈ। ਬਾਕੀ ਅਦਰਵਾਈਜ਼ ਜਿੰਨਾ ਕੋਈ ਪੈ- ਰੇਤਾ ਨਿਕ ਆਏਗਾ, ਉਹ ਸਾਰਾ ਸਾਨੂੰ ਬਾਹਰੋਂ ਸਰਕਾਰੀ ਪਰਚੀ ਦੇ ਤੌਰ ਤੇ ਜੋ ਰੇਤਾ ਚੱਲ ਰਿਹਾ ਹੈ, ਅਸੀਂ ਉੱਥੋਂ ਹੀ ਮੰਗਵਾਵਾਂਗੇ। ਜੋ ਪੈਸਾ ਲੱਗੇਗਾ, ਅਸੀਂ ਉਹੀ ਰੇਤਾ ਮੰਗਵਾ ਕੇ ਅਸੀਂ ਇਸਤੇਮਾਲ ਕਰਾਂਗੇ ਜੀ।
ਸਰਪੰਚ ਸਾਹਿਬ, ਜੋ ਥੱਲੋਂ ਰੇਤ ਨਿਕਲ ਰਹੀ ਹੈ, ਨੀਹਾਂ ਵਿੱਚ ਰੇਤ ਉੱਪਰ ਹੈ ਇੱਥੇ?
ਹਾਂਜੀ, ਬਿਲਕੁਲ, ਆ ਤੁਸੀਂ ਦੇਖ ਰਹੇ ਜੀ, ਬਿਲਕੁਲ ਨੀਹਾਂ ਦੇ ਉੱਪਰ ਰੇਤ ਪਈ ਏ। ਰੇਤ ਇੱਥੋਂ ਹੀ ਸਾਰੀ ਰੇਤ ਕੱਢ ਕੇ ਇੱਥੇ ਕੱਢੀ ਗਈ ਹੈ।
ਇਹਨਾਂ ਇਹਨਾਂ ਬੜੇ ਲੰਮੇ ਸਮੇਂ ਤੋਂ ਜਿਹੜਾ ਨਜਾਇਜ਼ ਮਾਈਨਿੰਗ ਦਾ ਜਿਹੜਾ ਗੋਰਖ ਧੰਦਾ ਕੀਤਾ ਹੋਇਆ ਹੈ, ਆ ਨਾਲ ਹੀ ਬਿਲਕੁਲ ਸਾਡੇ ਜਿੱਥੇ ਦੁਆਰਾ ਗਈਆਂ ਨੇ, ਅਸੀਂ ਸਗੋਂ ਆਪ ਬਾਹਰੋਂ ਮਿੱਟੀ ਸਟਵਾ ਕੇ ਡੈਂਪਰ ਰਾਹੀਂ ਅਸੀਂ ਜਿਹੜੀ ਇਹਨਾਂ ਸਾਡਾ ਗਰਾਊਂਡ ਨੂੰ ਜਾਂ ਸਰਕਾਰੀ ਪ੍ਰਾਪਰਟੀ ਨੂੰ ਜਿੰਨਾ ਨੁਕਸਾਨ ਪਹੁੰਚਾਇਆ ਹੈ, ਉਹ ਅਸੀਂ ਆ ਸਾਹਮਣੇ ਮਿੱਟੀ ਪਵਾਈਏ। ਮਿੱਟੀ ਪਵਾ ਕੇ ਅਸੀਂ ਸਗੋਂ ਉਲਟਾ ਸਾਡੇ ਜਿੰਨਾ ਇਹਨਾਂ ਨੁਕਸਾਨ ਪਹੁੰਚਾਇਆ ਹੈ, ਸਾਨੂੰ ਇਸ ਦੀ ਮਿੱ- ਅ, ਰੇਤੇ ਦੀ ਭਰਪਾਈ ਕਰਨ ਵਾਸਤੇ ਸਾਨੂੰ ਬਾਹਰੋਂ ਮਿੱਟੀ ਲਿਆ ਕੇ ਸਾਨੂੰ ਉਹ ਭਰਪਾਈ ਜਿਹੜੀ ਗਰਾਊਂਡ ਦਾ ਜਿੰਨਾ ਸਾਡਾ ਜਾਂ ਸ਼ਮਸ਼ਾਨ ਘਾਟ ਦਾ ਜਿੰਨਾ ਜਗ੍ਹਾ ਹੈ, ਉਸ ਜਗ੍ਹਾ ਤੇ ਅਸੀਂ ਮਿੱਟੀ ਵੀ ਪਵਾ ਰਹੇ ਹਾਂ, ਕਿਉਂਕਿ ਇਹਨਾਂ ਨਜਾਇਜ਼ ਗੋਰਖ ਧੰਦਾ ਕੀਤਾ ਹੈ, ਸਾਨੂੰ ਬਾਹਰੋਂ ਮਿੱਟੀ ਲਿਆ ਕੇ ਇੱਥੇ ਉਹ- ਉਸ ਚੀਜ਼ ਦੀ ਭਰਪਾਈ ਕਰਨੀ ਪੈ ਰਹੀ ਹੈ, ਜਿਹਦੀ ਸਾਨੂੰ ਕਾਫੀ ਜ਼ਿਆਦਾ ਲੇਬਰਾਂ ਵੀ ਪੈ ਰਹੀਆਂ ਨੇ।
ਸਰਪੰਚ ਸਾਹਿਬ, ਜੋ ਪੰਚਾਇਤੀ ਜ਼ਮੀਨ ਉਹਦੇ 'ਚ ਮਿਹਨਤ ਕੀਤੀ ਗਈ ਹੈ?
ਹਾਂਜੀ, ਬਿਲਕੁਲ ਜੀ, ਇਹਨਾਂ ਪੰਚਾਇਤੀ ਜ਼ਮੀਨ 'ਚ ਮਿਹਨਤ ਕੀਤੀ ਏ। ਆ ਹੁਣ ਨਾਲ ਹੀ ਢੇਰ ਮਿੱਟੀ ਦਾ ਲੱਗਾ ਹੋਇਆ ਹੈ, ਜਿਹੜੀ ਅਸੀਂ ਮਿੱਟੀ ਵੀ ਬਾਹਰੋਂ ਸਟਵਾਈ ਏ ਜਾਂ ਕੁਛ ਨੀਹਾਂ ਦੇ ਵਿੱਚ ਨਿਕਲੀ, ਅਸੀਂ ਉਹ ਮਿੱਟੀ ਜਿਹੜੀ ਹੈਗੀ ਏ ਪਰ ਆਦਾ ਜਿਹੜਾ ਜਿੰਨਾ ਇਹਨਾਂ ਨਜਾਇਜ਼ ਮਾਈਨਿੰਗ ਦਾ ਧੰਦਾ ਕੀਤਾ ਹੈ, ਅਸੀਂ ਉਸ ਦੀ ਭਰਪਾਈ ਕਰਨ ਵਾਸਤੇ ਉਹ ਮਿੱਟੀ ਅਸੀਂ ਪਰਾਂ ਪਵਾਵਾਂਗੇ ਔਰ ਜਿਹਦੀ ਸਾਨੂੰ ਬੜੇ ਵੱਡੇ ਪੱਧਰ ਤੇ ਸਾਨੂੰ ਜਿਹੜੀ ਹੈਗੀਆਂ ਨੇ ਲੇਬਰਾਂ ਪੈਣ ਰਹੀਆਂ ਨੇ, ਜਿਹੜਾ ਇਹਨਾਂ ਨੁਕਸਾਨ ਕੀਤਾ ਹੈ।
ਹੋਰ ਸਰਪੰਚ ਸਾਹਿਬ ਕੀ ਕਹਿਣਾ ਚਾਹੁੰਦੇ?
ਬਸ ਮੈਂ ਤਾਂ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਅਸੀਂ ਇਸ ਇਹੋ ਜਿਹੇ ਸ਼ਰਾਰਤੀ ਅਨਸਰਾਂ ਦੇ ਜਾਂ ਜੋ ਵੀ ਸਰਕਾਰੀ ਕੰਮ ਦੇ ਵਿੱਚ ਰੁਕਾਵਟ ਪਾਉਂਦੇ ਨੇ, ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਔਰ ਅਸੀਂ ਆ ਤੁਸੀਂ ਨੀਹਾਂ ਵੇਖ ਹੀ ਰਹੇ ਜੇ, ਇਹਨਾਂ ਨੂੰ ਚਾਰ ਫੁੱਟ ਇਸ ਤੋਂ ਅਗਾਂਹ ਸਾਡੀ ਜਿਹੜੀ ਹੈਗੀ ਹੈ ਚਾਰ ਫੁੱਟ ਲਗਭਗ ਜਗ੍ਹਾ ਜਾਂਦੀ ਏ, ਇਹਨਾਂ ਦੀ ਤਸੱਲੀ ਕਰਵਾ ਕੇ ਅਸੀਂ ਨੀਹਾਂ ਕੱਢੀਆਂ ਨੇ, ਇਹ ਮੌਕੇ ਤੇ ਮੌਜੂਦ ਸੀ।
ਜੀ ਸਰਪੰਚ ਸਾਹਿਬ, ਉਹ ਕਹਿ ਰਿਹਾ ਵੀ ਸਾ- ਅੱਜ ਤੱਕ ਕੋਲ ਨਹੀਂ ਸੀ।
ਉਹ ਤਾਂ ਫਿਰ ਆਪਾਂ ਨੂੰ ਪਤਾ ਹੈ, ਜੇ ਐਡਾ ਵੱਡਾ ਇਸ਼ੂ ਬਣਾ ਰਹੇ ਨੇ ਤੇ ਇਸ ਚੀਜ਼ ਨੂੰ ਕਿਵੇਂ ਸਵੀਕਾਰ ਕਰਨ ਦੇ ਵੀ ਅਸੀਂ ਉਸ ਵਕਤ ਮੌਜੂਦ ਸੀ।
ਪਿੰਡ ਵਿੱਚ ਪੈਲਸ ਤੇ ਰੋਕ ਲਗਾਈ ਗਈ ਹੈ, ਉਹਦੇ ਬਾਬਤ ਤੁਹਾਡਾ ਕੀ ਕਹਿਣਾ ਹੈ?
ਸਰ, ਉਹਦੇ ਬਾਬਤ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜਾ ਵੀ ਸਾਡਾ ਪੈਲਸ ਦੇ ਕੰਮ ਦੇ ਵਿੱਚ ਬਣਾਉਣ ਦੇ ਵਿੱਚ ਕੋਈ ਰੁਕਾਵਟ ਪਾਵੇਦਾ ਜਾਂ ਕੋਈ ਵਿਘਨ ਪਾਵੇਦਾ, ਮੈਂ ਉਹਦੇ ਖਿਲਾਫ ਬਣਦੀ ਕਾਰਵਾਈ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਔਰ ਸਿਵਲ ਪ੍ਰਸ਼ਾਸਨ ਤੋਂ ਮੈਂ ਜਿਹੜੀ ਵੀ ਕਾਨੂੰਨ ਰਾਹੀਂ ਬਣਦੀ ਹੈ ਉਹ ਉਹਦੇ ਤੇ ਕਾਰਵਾਈ ਜ਼ਰੂਰ ਕਰਵਾਵਾਂਗਾ।
ਜੀ ਸਰਪੰਚ ਸਾਹਿਬ, ਇੱਕ ਕਹਿ ਰਹੇ ਸੀ ਉਹ ਬੂਟੇ ਸਾਡੇ ਪੱਟ ਦਿੱਤੇ ਗਏ, ਉਹ ਪੰਚਾਇਤੀ ਜਗ੍ਹਾ ਦੇ ਸੀਗੇ ਕਿ ਮਾਲਕੀ 'ਚ?
ਬਿਲਕੁਲ ਜੀ, ਉਹ ਸਾਡੀ ਪੰਚਾਇਤ ਦੇ ਅ, ਮਿੰਤੀ 'ਚ ਆਏ ਨੇ, ਅਸੀਂ ਮਿੰਤੀ ਵੀ ਕਰਵਾਈ ਏ, ਅੱਜ ਵੀ ਮਿੰਤੀ ਕਰਵਾਈ ਏ, ਅੱਗੇ ਵੀ ਅਸੀਂ ਮਿੰਤੀ ਕਰਵਾ ਕੇ ਜਿਹੜਾ ਅਸੀਂ ਨੀਆਂ ਕਢਵਾਈਆਂ ਨੇ। ਉਹ ਸਾਡੀ ਪੰਚਾਇਤ ਦੀ ਜ਼ਮੀਨ ਦੇ ਵਿੱਚ ਜਿਹੜੇ ਹੈਗੇ ਨੇ ਬੂਟੇ, ਦੋ ਤਿੰਨ ਰੁੱਖ ਸੀਗੇ, ਉਹ ਵੀ ਮਰੂਦਾਂ ਦੇ ਸੀਗੇ, ਛੋਟੇ ਛੋਟੇ ਪੌਦੇ ਹੈਗੇ ਸੀ, ਕੋਈ ਐਡੇ ਕੋਈ ਖਾਸ ਵੱਡੇ ਨਹੀਂ ਸੀ, ਉਹ ਅਸੀਂ ਪਟਵਾਏ ਨੇ ਔਰ ਪਟਵਾਏ ਵੀ ਉਹਨਾਂ ਦੀ ਸਹਿਮਤੀ ਨਾਲ ਨੇ।
ਜੀ ਇਹ ਸਰਪੰਚ ਸਾਹਿਬ, ਪਹਿਲਾਂ ਨਿਸ਼ਾਨਦੇਹੀ ਹੋਈ ਸੀਗੀ ਇਹਦੀ?
ਜੀ ਸਰ, ਪਹਿਲਾਂ ਨਿਸ਼ਾਨਦੇਹੀ ਹੋਈ ਹੋਈ ਹੈ। ਨਿਸ਼ਾਨਦੇਹੀ ਹੋ ਕੇ ਜਿਹੜਾ ਸਾਡੇ ਸ਼ਮਸ਼ਾਨ ਘਾਟ ਦੀ ਜਿਹੜੀ ਦੀਵਾਰ ਹੈਗੀ ਹੈ, ਉਹ ਪਿਛਲੇ ਲੰਬੇ ਸਮੇਂ ਤੋਂ ਦੀਵਾਰ ਕੱਢੀ ਗਈ ਹੈ। ਹੁਣ ਵੀ ਜਿਹੜੀ ਅੱਜ ਵੀ ਅਸੀਂ ਮਿੰਤੀ ਕਰਵਾਈ ਹੈ, ਉਹ ਜਿਹੜੀ ਸ਼ਮਸ਼ਾਨ ਘਾਟ ਦੀ ਜਿਹੜੀ ਦੀਵਾਰ ਹੈਗੀ ਹੈ, ਉਹਦੇ ਤੋਂ ਪਿੱਛਾਂ ਜਿਹੜੀ ਹੈਗੀਆਂ ਨੀਆਂ ਅਸੀਂ ਕਢਵਾਈਆਂ ਨੇ ਜੀ।
ਸਰਪੰਚ ਸਾਹਿਬ, ਜੋ ਪੈਲਸ ਤੇ ਰੋਕ ਲਾਈ ਗਈ, ਇਹਦੇ ਬਾਬਤ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਤੁਹਾਡੀ ਅੱਜ?
ਸਰ, ਇਸ ਸਬੰਧ 'ਚ ਅੱਜ ਸੈਚਰਡੇ, ਅੱਜ ਜਿਹੜਾ ਸਿਵਲ ਪ੍ਰਸ਼ਾਸਨ ਹੈਗਾ ਉਹ ਅੱਜ ਛੁੱਟੀ ਤੇ ਚੱਲ ਰਿਹਾ ਕਿਉਂਕਿ ਅੱਜ ਸ਼ਨੀਵਾਰ ਹੈਗਾ ਤੇ ਕੱਲ੍ਹ ਨੂੰ ਸੰਡੇ ਆ ਗਿਆ। ਸੋਮਵਾਰ ਮੈਂ ਸਾਰਾ ਆਦਾ ਪੰਚਾਇਤ ਸਾਹਮਣੇ ਮੇਰੀ ਬੈਠੀ ਏ, ਪੰਚ ਔਰ ਜਿਹੜੇ ਮੋਹਤਬਾਰ ਨੇ ਉਹ ਸਾਰੇ ਮੇਰੇ ਨਾਲ ਨੇ ਤੇ ਇਹਨਾਂ ਨੂੰ ਮੈਂ ਸਾਰਿਆਂ ਨੂੰ ਨਾਲ ਲੈ ਕੇ ਵੀਡੀਓ ਸਾਹਿਬ ਨਾਲ, ਔਰ ਜੇ ਮੈਨੂੰ ਪੁਲਿਸ ਪ੍ਰਸ਼ਾਸਨ ਕੋਲੋਂ ਮਦਦ ਲੈਣੀ ਪਈ ਤਾਂ ਉਸ ਤੋਂ ਵੀ ਮੈਂ ਗੁਰੇਜ਼ ਨਹੀਂ ਕਰਾਂਗਾ।
ਇਹ ਸਰਪੰਚ ਸਾਹਿਬ, ਕੀ ਕਾਰਨ ਹੈ ਜੋ ਪੈਲਸ ਰੋਕ ਰਹੇ ਆ ਜੀ? ਅਸਲ ਕਾਰਨ ਕੀ ਹੈ ਇਹਦਾ ਜਾਂ ਕੀ ਹੈ?
ਸਰ, ਅਸਲ ਕਾਰਨ ਤਾਂ ਇਹ ਹੈਗਾ ਵੀ ਪਿਛਲੇ ਲਗਭਗ ਤਿੰਨ ਢਾਈ ਤਿੰਨ ਮਹੀਨੇ ਹੋ ਗਏ ਨੇ ਪੰਚਾਇਤੀ ਇਲੈਕਸ਼ਨ ਹੋਇਆ ਸੀ ਔਰ ਪੰਚਾਇਤੀ ਇਲੈਕਸ਼ਨ ਵਿੱਚ ਜਨਤਾ ਨੇ ਮੈਨੂੰ ਬਹੁਤ ਵੱਡਾ ਸਹਿਯੋਗ ਦਿੱਤਾ ਹੈ, ਜਿਹਦੇ ਵਿੱਚ ਮੈਂ ਲਗਭਗ ਸਾਢੇ ਚਾਰ ਸੌ ਵੋਟ ਦੇ ਨਾਲ ਜਿੱਤ ਜੇਤੂ ਕਰਾਰ ਦਿੱਤਾ ਗਿਆ ਸੀ। ਹੁਣ ਇਹਨਾਂ ਨੂੰ ਅਸਲ ਕਾਰਨ ਤਾਂ ਇਹ ਹੈਗਾ ਵੀ ਜਿਹੜੀ ਸਾਬਕਾ ਪੰਚਾਇਤ ਹੈ ਉਹਨਾਂ ਨੂੰ ਇਹ ਜਿਹੜੀ ਹਾਰ ਹੈ ਉਹ ਬਰਦਾਸ਼ਤ ਨਹੀਂ ਹੋ ਰਹੀ। ਇਸ ਵਾਸਤੇ ਮੇਰੇ ਨਾਲ ਇਹ ਜਿਹੜੇ ਹੈਗੇ ਨੇ ਪੈਲਸ ਬਣਾਉਣ ਦੇ ਵਿੱਚ ਅੜਿੱਕਾ ਡਾਹ ਰਹੇ ਨੇ ਔਰ ਨਜਾਇਜ਼ ਤੌਰ ਤੇ ਮੇਰੇ ਤੇ ਐਲੀਗੇਸ਼ਨ ਲਗਾ ਰਹੇ ਨੇ ਵੀ ਇਹਨੇ ਆਹ ਕਰਤਾ ਜੀ, ਇਹਨੇ ਨਜਾਇਜ਼ ਕਰਤਾ ਜੀ, ਅਗਲੇ ਦਾ ਖੇਤ ਪੁੱਟਤਾ ਜੀ। ਕਿਉਂਕਿ ਮੈਂ ਤਾਂ ਪਿੰਡ ਦਾ ਸਹੀ ਕੰਮ ਕਰਨ ਵਾਸਤੇ ਜਿੱਥੇ ਕੋਈ ਸਾਡੀ ਪੰਚਾਇਤੀ ਜ਼ਮੀਨ ਹੈਗੀ ਹੈ ਉਹਦੇ ਤੇ ਕਿਸੇ ਦਾ ਕਬਜ਼ਾ ਹੈਗਾ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਜੀ?
ਰੰਗਾ ਸਿੰਘ।
ਜੀ, ਜੋ ਪੈਲਸ ਮੋਹਰ ਸਿੰਘ ਵਾਲਾ ਬਣ ਰਿਹਾ ਸੀ, ਇੱਕ ਵਾਰ ਰੋਕ ਲਗਾ ਦਿੱਤੀ ਗਈ ਹੈ, ਕਾਰਨ ਕੀ ਹੈ ਜੀ?
ਨਹੀਂ ਜੀ ਨਹੀਂ, ਰੋਕ ਨਹੀਂ ਲਗਾਈ। ਪੈਲਸ ਬਣੇ ਜੀ ਸਦਕੇ ਬਣੇ, ਇਹ ਆਪਣੇ ਅੰਦਰ ਨਹੀਂ ਬਣੇ।
ਜੀ।
ਇਹਨਾਂ ਨਾ ਮੰਨ ਲਓ ਕੱਲ ਬਿਨਾਂ ਪੁੱਛੇ ਤੋਂ ਆਹ ਦਰਖਤ ਪਾੜਤੇ ਨੇ, ਆਹ ਪੰਦਰਾਂ ਸੋਲਾਂ ਦਰਖਤ ਹੈਗੇ ਸੀ ਅਮਰੂਦਾਂ ਦੇ।
ਜੀ। ਜੀ।
ਇਹ ਤਾਂ ਵਿਚਾਰਾ ਗਰੀਬਾਂ ਨੇ ਪਾਲ ਕੇ ਨਿੱਕੇ ਨਿੱਕੇ ਲਿਆਂਦੇ ਨੇ, ਪਾਲ ਕੇ ਤੇ ਤਗੜੇ ਕੀਤੇ ਨੇ ਵੀ ਚੱਲ ਬਾਲ ਬੱਚਾ ਖਾਂਦਾ ਰਹੇਗਾ।
ਜੀ।
ਇੱਥੇ ਸਟੇਡੀਅਮ ਹੈ ਨਾਲ, ਉਹ ਤੂੰ ਸਾਰੇ ਆ ਕੇ ਜਵਾਕ ਖੇਡਦੇ ਆ ਤੇ ਸਾਰੇ ਸ਼ਾਮ ਨੂੰ ਅਮਰੂਦ ਵਗੈਰਾ ਤੋੜ ਲੈਂਦੇ ਆ ਵੀ ਚੱਲ ਇਹਨਾਂ ਕਦੇ ਨਹੀਂ ਰੁਕਿਆ।
ਜੀ।
ਤੇ ਪਤਾ ਨਹੀਂ ਕੀ ਸਰਪੰਚ ਨੂੰ ਬਿਮਾਰੀ ਬਣੀ ਤੇ ਆ ਬਿਨਾਂ ਪੁੱਛੇ ਤੋਂ, ਉਹਨਾਂ ਦੇ ਪੁੱਛੇ ਦੱਸੇ ਤੋਂ ਬਿਨਾਂ ਅਮਰੂਦਾਂ ਦੇ ਬੂਟੇ ਸਾਰੇ ਪੱਟ ਗਏ।
ਜੀ।
ਇਹਨਾਂ ਦਾ ਹੱਕ ਬਣਦਾ ਸੀ ਵੀ ਚਲੋ ਸਰਕਾਰੀ ਨਿਸ਼ਾਨਦੇਹੀ ਕਰਾ ਲੈਂਦੇ, ਦੋ ਮੁਲਾਜ਼ਮ ਲੈ ਆਉਂਦੇ, ਸਰਕਾਰੀ ਨਿਸ਼ਾਨਦੇਹੀ ਕਰਾ ਕੇ ਕੋਈ ਡਰ ਨਹੀਂ ਜੇ ਬੂਟੇ ਆਉਂਦੇ ਸੀ ਚਲੋ ਪੱਟ ਦਿੰਦੇ, ਇਹ ਨਹੀਂ ਆਪਾਂ ਵੀ ਕਿਉਂ ਪੱਟੇ ਨੇ, ਪੱਟ ਦਿੰਦੇ, ਪਰ ਇਹਨਾਂ ਦਾ ਹੱਕ ਬਣਦਾ ਸੀ ਲਿਖਤੀ ਪ੍ਰਤੀ ਕੰਮ ਕਰਦੇ।
ਜੀ। ਜੀ ਜੀ।
ਇਹ ਨਹੀਂ ਵੀ ਮੰਨ ਲਓ ਹੁਣ ਤੂੰ ਸਰਪੰਚ ਬਣ ਗਿਆ ਤਾਂ ਬਿਨਾਂ ਪੁੱਛੇ ਕਿਸੇ ਦਾ ਕੱਲ੍ਹ ਨੂੰ ਘਰ ਪੱਟ ਦੇਣਾ,
ਜੀ।
ਇਹ ਤੁਕ ਨਹੀਂ ਬਣਦੀ।
ਜੀ, ਹੋਰ ਕੀ ਕਹਿਣਾ ਚਾਹੁੰਦੇ ਹੋ?
ਇਹ ਇਹ ਹੁਣ ਪੂਰੀ ਕਾਰਵਾਈ ਹੋਣੀ ਚਾਹੀਦੀ ਵੀ ਜਿਹੜੇ ਦਰਖਤ ਨੇ ਪੱਟੇ ਨੇ, ਨਹੀਂ ਪਟੀਣੇ ਚਾਹੀਦੇ ਸੀ।
ਜੀ।
ਠੀਕ ਹੈ ਨੀ? ਆਪਾਂ ਆਦਾ ਸਰਕਾਰੀ ਘਰੇ ਬੂਟਾ ਲਾ ਲੈਂਦਾ, ਉਹ ਵੀ ਮਨਜ਼ੂਰੀ ਲਈਦਾ। ਆਪਣੇ ਬੜਾ ਅੱਗੇ ਜੰਗਲ ਹੈਗਾ ਸੀ, ਲੋਕੀ ਸਹੀ ਹੈਗੇ ਸੀ ਸਾਰੇ ਤੇ ਸਾਰਾ ਕੁਝ ਚੱਲ ਰਿਹਾ, ਇਸੇ ਵਜ੍ਹਾ ਨਾਲ ਹੀ ਚੱਲ ਰਿਹਾ। ਲੋਕੀ ਅੰਨ੍ਹੇਵਾਹ ਲੱਗ ਪੈਂਦੇ ਦਰਖਤ ਪੱਟਣ,
ਵੀਰ ਜੀ, ਜੋ ਇਹ ਪੈਲਸ ਬਣਾ ਜੋ ਪੈਲਸ ਬਣਾਇਆ ਜਾ ਰਿਹਾ, ਪੰਚਾਇਤੀ ਜ਼ਮੀਨ ਹੈ ਜਾਂ ਮਾਲਕੀ ਚ?
ਲੋਕੀ ਜੰਗਲ ਸਰਕਾਰ। ਹਾਂਜੀ, ਨਹੀਂ ਨਹੀਂ, ਇਹ ਹੈਗੀ ਸ਼ਮਸ਼ਾਨ ਘਾਟ ਦੀ ਪੰਚਾਇਤੀ ਜ਼ਮੀਨ, ਉਹ ਭਰਾ ਕਿੱਲਾ ਹੈ।
ਜੀ।
ਹਾਂ, ਇਹ ਤਾਂ ਸ਼ਮਸ਼ਾਨ ਘਾਟ ਦੀ ਜ਼ਿਆਦਾ ਖੁੱਲ੍ਹਾ ਸੀ, ਚਲੋ ਵੀ ਛੋਟਾ ਕਰ ਲਿਆ ਨੇ।
ਮੇਰਾ ਨਾਮ ਵੀਰ ਜੀ ਕੁਲਵੰਤ ਸਿੰਘ ਏ।
ਜੀ।
ਮੈਂ ਹੱਥ ਜੋੜ ਤੇ ਬੇਨਤੀ ਕਰਦਾ, ਪੰਚਾਇਤ ਨੇ ਨਵੀਂ ਨੇ ਮੋਹਰ ਸਿੰਘ ਦੇ ਗਣੇਸ਼ ਸਿੰਘ ਸਰਪੰਚ ਨੇ ਮੇਰੇ ਬੂਟੇ ਮਰੂਦਾਂ ਦੇ ਬਾਰਾਂ ਪੱਟ ਦਿੱਤੇ ਨੇ।
ਜੀ। ਜੀ, ਬੋਲੀ।
ਬਾਰਾਂ ਬੂਟੇ ਮਰੂਦਾਂ ਦੇ ਪੱਟ ਦਿੱਤੇ ਨੇ। ਮੈਂ ਮੈਣੀ ਵਿਭਾਗ ਵਾਲਿਆਂ ਨੂੰ ਮਿੰਨਤ ਕਰਦਾ ਹਾਂ ਵੀ ਬੇਨਤੀ ਉਹਨਾਂ ਨੂੰ ਵੀ ਇਹਨਾਂ ਦੇ ਬੂਟਿਆਂ ਤੇ ਕਾਰਵਾਈ ਕੀਤੀ ਜਾਵੇ ਸਰਪੰਚ ਤੇ ਗਣੇਸ਼ ਸਿੰਘ ਤੇ। ਨਾਲ ਫਲਕ ਸਿੰਘ ਮੈਂਬਰ ਸੀ, ਬਚਨ ਸਿੰਘ ਮੈਂਬਰ ਹੈਗਾ ਸੀ, ਇਹਨਾਂ ਨੇ ਮੇਰੇ ਬੂਟੇ ਧੱਕੇ ਨਾਲ ਪਟਾਏ ਨੇ।
ਤੋੜ ਲੱਗੇ ਹੋਏ ਸੀ ਵੱਟ ਦੇ ਮਣੇ ਮਣੇ, ਬਾਰਾਂ ਬੂਟੇ ਹੈਗੇ ਸੀ, ਬਾਰਾਂ ਬੂਟੇ ਇਹਨਾਂ ਨੇ ਪੱਟ ਕੇ ਸੱਟ ਦਿੱਤੇ ਨੇ ਜੇਸੀਬੀ ਨਾਲ।
ਜੀ।
ਮੇਰੇ ਹੱਥ ਜੋੜ ਕੇ ਬੇਨਤੀ ਹੈ ਮੈਣੀ ਵਿਭਾਗ ਵਾਲਿਆਂ ਨੂੰ, ਇਹਨਾਂ ਤੇ ਕਾਰਵਾਈ ਕੀਤੀ ਜਾਵੇ।
ਵੀਰ ਜੀ, ਤੁਹਾਡੀ ਸਹਿਮਤੀ ਤੋਂ ਬਗੈਰ ਬੂਟੇ ਪੱਟੇ ਗਏ?
ਹਾਂਜੀ, ਮੇਰੀ ਸਹਿਮਤੀ ਤੋਂ ਬਗੈਰ ਪਟੀਚੇ ਨੇ ਬਾਈ ਜੀ।
ਜੀ।
ਸਾਨੂੰ ਘਰੇ ਬੁਲਾਇਆ ਸੀਗਾ ਇਹਨੇ।
ਜੀ।
ਕਹਿੰਦਾ ਮੈਂ ਪੈਲਸ ਬਣਾਉਣਾ, ਤੈਨੂੰ ਇਤਰਾਜ਼ ਤੇ ਨਹੀਂ? ਮੈਂ ਕਿਹਾ ਸਾਨੂੰ ਇਤਰਾਜ਼ ਨਹੀਂ, ਤੁਸੀਂ ਆਦੇ ਮਨੇ ਬਣਾਓ। ਮੈਂ ਕਿਹਾ ਮੇਰੇ ਅਮਰੂਦਾਂ ਦੇ ਬੂਟੇ ਹੈਗੇ ਨੇ। ਕਹਿੰਦਾ ਅਮਰੂਦਾਂ ਦੇ ਬੂਟਿਆਂ ਤੋਂ ਅਸੀਂ ਛੱਡ ਤੇ ਤਿੰਨ ਫੁੱਟ ਪਿੱਛੇ ਨਹੀਂ ਖੱਟਾਂ ਦੇ।
ਵੀਰ ਜੀ, ਕੋਈ ਦਰਖਾਸਤ ਦਿੱਤੀ ਸੀ ਜਿਹੜੇ ਬੂਟੇ ਪੱਟੇ ਗਏ?
ਬੂਟੇ ਵੀਰ ਦਰਖਾਸਤ ਨਹੀਂ, ਮੈਂ ਨਹੀਂ ਵਿਭਾਗ ਨੂੰ ਕਹਿੰਦੇ ਆ ਵੀ ਇਹ ਬੂਟੇ ਸਾਡੇ ਅੱਠ ਸਾਲ ਹੋ ਗਏ ਨੇ ਲੱਗੇ ਨੂੰ ਬੂਟਿਆਂ ਨੂੰ।
ਅੱਛਾ ਜੀ। ਜੀ।
ਮੈਂ ਛੋਟੇ ਛੋਟੇ ਬੂਟੇ ਹੈਗੇ ਸੀ ਲਾਏ ਨੇ ਤਾਂ ਬੂਟੇ ਪਾ ਲਏ ਨੇ।
ਮੈਨੂੰ ਪਾ ਕੇ ਵਣ ਵਿਭਾਗ ਵਾਲੇ?
ਵਣ ਵਿਭਾਗ ਵਾਲਿਆਂ ਨੂੰ।
ਜੀ।
ਵਣ ਵਿਭਾਗ ਵਾਲਿਆਂ ਨੂੰ ਸਾਨੂੰ ਬੇਨਤੀ ਕਰਦੇ ਹਾਂ ਅਸੀਂ ਵੀ ਇਹ ਬੂਟਿਆਂ ਦੀ ਕਾਰਵਾਈ ਕੀਤੀ ਜਾਵੇ ਉਹਨਾਂ ਤੇ, ਜਿਹੜੇ ਬੂਟੇ ਪੱਟੇ ਨੇ ਨਾ ਜਿਨ੍ਹਾਂ ਨੇ।
ਜੀ, ਹੋਰ ਕੀ ਕਹਿਣਾ ਚਾਹੁੰਦੇ ਹੋ?
ਬਸ ਜੀ।